आप देख रहे हो Daily Public Live।
Pathankot jailer ਹਾਏ ਹਾਏ, ਹਾਏ ਹਾਏ ਹਾਏ, ਪਠਾਨਕੋਟ ਜੇਲਰ ਹਾਏ ਹਾਏ, ਹਾਏ ਹਾਏ ਹਾਏ।
ਸ਼ਿਵ ਸੈਨਾ ਊਧਵ ਠਾਕਰੇ ਦੇ ਪੰਜਾਬ ਪ੍ਰਧਾਨ ਯੋਗਰਾਜ ਸ਼ਰਮਾ ਵੱਲੋਂ ਸਬ ਜੇਲ੍ਹ ਪਠਾਨਕੋਟ ਦੇ ਬਾਹਰ ਧਰਨਾ ਦੇ ਕੇ ਜੇਲ੍ਹ ਸੁਪਰੀਡੈਂਟ ਦੇ ਖਿਲਾਫ ਗੰਭੀਰ ਦੋਸ਼ ਲਗਾਏ। ਯੋਗਰਾਜ ਸ਼ਰਮਾ ਨੇ ਦੱਸਿਆ ਕਿ ਤਰਨਤਾਰਨ ਤੋਂ ਦੋ ਹਿੰਦੂ ਨੇਤਾ ਪਠਾਨਕੋਟ ਸਬ ਜੇਲ੍ਹ ਵਿੱਚ ਸ਼ਿਫਟ ਕੀਤੇ ਗਏ ਹਨ। ਜਦੋਂ ਉਹ ਹਿੰਦੂ ਨੇਤਾਵਾਂ ਨੂੰ ਮਿਲਣਗੇ ਤਾਂ ਜੇਲ੍ਹ ਸੁਪਰੀਡੈਂਟ ਨੇ ਉਹਨਾਂ ਨੂੰ ਕਿਹਾ ਕਿ ਜੇਕਰ ਇਨ੍ਹਾਂ ਹਿੰਦੂ ਨੇਤਾਵਾਂ ਨੂੰ ਮਿਲਣਾ ਹੈ ਤਾਂ ਉਹ ਡੀਜੀਪੀ ਜਾਂ ਆਈਜੀ ਦਾ ਫੋਨ ਕਰਵਾਵੇ, ਫਿਰ ਉਸ ਨੂੰ ਮਿਲਣ ਦਿੱਤਾ ਜਾਵੇਗਾ। ਯੋਗਰਾਜ ਨੇ ਕਿਹਾ ਕਿ ਜੇਲ੍ਹ ਸੁਪਰੀਡੈਂਟ ਦੀ ਇਹ ਮੰਗ ਸਰਾਸਰ ਗਲਤ ਹੈ। ਉਹਨਾਂ ਕਿਹਾ ਕਿ ਹਿੰਦੂ ਨੇਤਾਵਾਂ ਨੂੰ ਜਾਣ ਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ ਹੈ। ਯੋਗਰਾਜ ਨੇ ਜੇਲ੍ਹ ਤੇ ਗੰਭੀਰ ਦੋਸ਼ ਲਗਾਉਂਦੇ ਹੋਏ ਕਿਹਾ ਕਿ ਜੇਲ੍ਹ ਵਿੱਚ ਹਰ ਕਿਸਮ ਦਾ ਨਸ਼ਾ ਜਾ ਸਕਦਾ ਹੈ, ਪਰ ਇੱਕ ਹਿੰਦੂ ਨੇਤਾ ਹਿੰਦੂ ਨੇਤਾਵਾਂ ਨੂੰ ਨਹੀਂ ਮਿਲ ਸਕਦਾ। ਇਹ ਗੱਲ ਇੱਕ ਬਹੁਤ ਬੇਇਨਸਾਫੀ ਵਾਲੀ ਹੈ। ਉਹਨਾਂ ਕਿਹਾ ਕਿ ਇਹ ਕੋਈ ਪਾਕਿਸਤਾਨ ਦੀ ਜੇਲ੍ਹ ਨਹੀਂ ਹੈ ਅਤੇ ਨਾ ਹੀ ਹਿੰਦੂ ਨੇਤਾ ਕੋਈ ਅੱਤਵਾਦੀ ਹਨ ਅਤੇ ਨਾ ਹੀ ਅਸੀਂ ਅੱਤਵਾਦੀ ਹਾਂ, ਫੇਰ ਵੀ ਸਾਡੇ ਨਾਲ ਛੱਬੀ ਜਨਵਰੀ ਦਾ ਹਵਾਲਾ ਦੇ ਕੇ ਇੰਨਾ ਮਾੜਾ ਸਲੂਕ ਕੀਤਾ ਜਾ ਰਿਹਾ ਹੈ, ਜਦਕਿ ਬਾਕੀ ਲੋਕ ਮੁਲਾਕਾਤਾਂ ਕਰ ਰਹੇ ਹਨ। ਉਹਨਾਂ ਕਿਹਾ ਕਿ ਜੇਕਰ ਜੇਲ੍ਹ ਸੁਪਰਡੈਂਟ ਨੇ ਆਪਣਾ ਰਵੱਈਆ ਨਾ ਬਦਲਿਆ ਤਾਂ ਉਹ ਛੱਬੀ ਜਨਵਰੀ ਨੂੰ ਹਾਈਵੇ ਜਾਮ ਕਰਨਗੇ।
ਇਹ ਜਿਹੜੀ ਪਿੱਛੇ ਜੇਲ੍ਹ ਦੇਖੇ ਯਾਰ, ਇਹ ਕੋਈ ਹਿੰਦੁਸਤਾਨ ਦੀ ਜੇਲ੍ਹ ਨਹੀਂ ਹੈਗੀ, ਇਹ ਪਾਕਿਸਤਾਨ ਦੀ ਜੇਲ੍ਹ ਹੈ। ਇਹ ਉਹ ਜੇਲ੍ਹ ਹੈ ਜਿੱਥੇ ਸਰਬਜੀਤ ਸੀ, ਜਿਹਨੂੰ ਅੰਦਰ ਮਾਰਤਾ। ਖਾਸ ਕਰਕੇ ਪੰਜਾਬ ਦੇ ਵਿੱਚ ਜਦੋਂ ਕੋਈ ਹਿੰਦੂ ਲੀਡਰ ਜਾਂ ਉਹਦੇ ਤੋਂ ਕੋਈ ਪਰਚਾ ਦਰਜ ਹੁੰਦਾ ਤੇ ਪਠਾਨਕੋਟ ਦੀ ਸੇਫ ਜੇਲ੍ਹ ਸਮਝ ਕੇ ਉਸ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ। ਇਸੇ ਤਰ੍ਹਾਂ ਕੋਈ ਦੋ ਹਿੰਦੂ ਲੀਡਰ ਜਿਹੜੇ ਹੈਗੇ ਆ, ਜ਼ਿਲ੍ਹਾ ਤਰਨਤਾਰਨ ਤੋਂ ਉੱਤੇ ਭੇਜਿਆ, ਉਹਨਾਂ ਦੀ ਮੁਲਾਕਾਤ ਵਾਸਤੇ ਆਇਆ। ਉਹ ਇੱਥੋਂ ਦੇ ਜੇਲਰ ਦਾ ਕੀ ਕਹਿਣਾ ਹੈਗਾ ਵੀ ਜਾਂ ਤੇ ਪੰਜਾਬ ਦੇ ਡੀਜੀਪੀ ਦਾ ਫੋਨ ਕਰਵਾਓ ਤੇ ਜਾਂ ਆਈਜੀ ਦਾ ਫੋਨ ਕਰਵਾਓ। ਅੰਦਰ ਬੀੜੀਆਂ ਦੇ ਬੰਡਲ ਸਭ ਕੁਝ ਅੰਦਰ ਵਿਕਦਾ, ਜੋ ਕੁਝ ਕੈਦੀਆਂ ਨੂੰ ਸਰਕਾਰ ਖਾਣ ਨੂੰ ਦਿੰਦੀ ਆ, ਬਿਲਕੁਲ ਨਹੀਂ ਦਿੰਦੇ। ਤੇ ਇਹੋ ਜਿਹਾ ਵਿਵਹਾਰ ਖਾਸ ਕਰਕੇ ਹਿੰਦੂ ਲੀਡਰਾਂ ਨਾਲ ਵੀ ਅਗਰ ਕੋਈ ਹਿੰਦੂ ਲੀਡਰ ਅੰਦਰ ਹੈ ਤਾਂ ਉਹਨੂੰ ਮਿਲਣ ਨਹੀਂ ਦੇਣਾ। ਇਹ ਇਹਨਾਂ ਦੀ ਕਾਰਜਸ਼ੈਲੀ ਹੈਗੀ ਆ। ਅਸੀਂ ਸਵੇਰ ਦੇ ਇੱਥੇ ਖੜੇ ਆ, ਅਸੀਂ ਪ੍ਰਾਰਥਨਾ ਕੀਤੀ ਆ, ਤਰਨ ਤਾਰਨ ਤੋਂ ਵੀ ਦੋ ਚਾਰ ਪੰਜ ਸਾਥੀ ਆਏ ਦੇ ਆ। ਠੀਕ ਹੈ ਜੀ। ਛੱਬੀ ਜਨਵਰੀ, ਛੱਬੀ ਜਨਵਰੀ, ਤੇ ਜੇ ਛੱਬੀ ਜਨਵਰੀ ਤੇ ਬਾਕੀ ਲੋਕਾਂ ਦੀ ਮੁਲਾਕਾਤਾਂ ਕਿਉਂ ਹੋ ਰਹੀਆਂ? ਬਾਕੀ ਲੋਕ ਮੁਲਾਕਾਤ ਕਰਨ ਆ ਰਹੇ ਨੇ। ਤਾਂ ਇਸ ਕਰਕੇ ਇਹ ਜਿਹੜਾ ਜੇਲਰ ਆ, ਇਹਦਾ ਐਟੀਟਿਊਡ ਇੰਨਾ ਹੈਗਾ, ਸਮਝ ਤੋਂ ਪਰੇ ਆ ਵੀ ਅਸੀਂ ਕਿਸੇ ਕ੍ਰਿਮੀਨਲ ਬੰਦੇ ਨੂੰ ਮਿਲਣ ਨਹੀਂ ਆਏ, ਵੀ ਜਾਂ ਕੋਈ ਦੇਸ਼ ਧਰੋਹ ਦੇ ਕੇਸ ਦੇ ਵਿੱਚ ਵੀ ਕੋਈ ਬੰਦਾ ਅੰਦਰ ਹੈ ਤੇ ਆਪਾਂ ਉਹਨੂੰ ਮਿਲਣ ਆਏ ਆ। ਇਸ ਕਰਕੇ ਸਵੇਰ ਦੇ ਖੜੇ ਆ, ਅਸੀਂ ਦੋ ਤਿੰਨ ਵਾਰੀ ਪ੍ਰਾਰਥਨਾ ਕਰ ਕਰ ਚੁੱਕੇ ਆ।
ਇਸ ਕਰਕੇ ਇਹਦੇ ਰਵੱਈਏ ਦੇ ਕਾਰਨ ਆਪਾਂ ਇੱਥੇ ਆ ਕੇ ਧਰਨੇ ਤੇ ਬੈਠੇ ਹਾਂ।
ਉਹ ਪ੍ਰਧਾਨ ਜੀ, ਜਿਹੜੇ ਸਾਥੀਆਂ ਨੂੰ ਮੁ- ਮੁਲਾਕਾਤ ਪਾਉਣ ਆਏ ਹੋ ਤੁਸੀਂ, ਉਹਨਾਂ ਦੇ ਕੀ ਅਫੈਂਸ ਲੱਗੇ ਹੋਏ ਨੇ? ਕੀ ਕਿਸ ਕਾਰਨ?
ਫੈਂਸ ਕੋਈ ਵੀ ਹੋਵੇ, ਅਸੀਂ ਉਹਨਾਂ ਬੰਦਿਆਂ ਨੂੰ ਪਾਰਟੀ ਚੋਂ ਕੱਢਿਆ ਵੀ ਹੈਗਾ। ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਕੋਈ ਐਪੀਸੋਡ ਹੋਇਆ, ਲੇਕਿਨ ਸਾਨੂੰ ਅੱਜ ਤੱਕ ਇਹ ਨਹੀਂ ਪਤਾ ਵੀ ਸੱਚਾਈ ਕੀ ਹੈ। ਲੇਕਿਨ ਸਾਡਾ ਫਰਜ਼ ਬਣਦਾ, ਮੈਨੂੰ ਪਾਰਟੀ ਸੁਪਰੀਮੋ, ਪੰਜਾਬ ਸੁਪਰੀਮੋ ਹੋਣ ਦੇ ਨਾਤੇ ਮੈਨੂੰ ਆਪਣੇ ਬੰਦੇ ਨੂੰ ਮੁਲਾਕਾਤ ਕਰਨ ਦਾ ਅਧਿਕਾਰ ਹੈ। ਇਹ ਲੋਕਤੰਤਰ ਹੈ ਹਿੰਦੁਸਤਾਨ ਦੇ ਵਿੱਚ। ਤੇ ਇਹ ਦੇਖੋ ਲੋਕਤੰਤਰ, ਇਹ ਪਠਾਨਕੋਟ ਦਾ ਜੇਲ੍ਹ ਦਾ ਜਿਹੜਾ ਸਬ ਜੇਲ੍ਹ ਦਾ ਜੇਲਰ ਹੈ, ਉਹ ਟੋਟਲ ਸਟਾਫ ਜਿੰਨਾ ਵੀ ਹੈਗਾ, ਇਹਨਾਂ ਦਾ ਰਵੱਈਆ ਦੇਖੋ ਤੁਸੀਂ। ਜਾਂਦੇ ਵਾਰੀ ਲੋਕ ਇਹਨਾਂ ਦੀ ਜੇਬਾਂ 'ਚ ਪੈਸੇ ਪਾਉਣ ਤੇ ਸਲੂਟ ਮਾਰਦੇ ਆ, ਲੇਕਿਨ ਕੋਈ ਆਮ ਬੰਦਾ ਕੋਈ ਇਹੋ ਜਿਹਾ ਆਈ ਨਾ ਮੁਲਾਕਾਤ ਕਰਨ ਤਾਂ ਮੁਲਾਕਾਤ ਹੀ ਨਹੀਂ ਕਰ ਸਕਦਾ। ਇਹ ਇਹਨਾਂ ਦਾ ਰਵੱਈਆ ਹੈਗਾ।
ਜੇਲਰ ਵੱਲੋਂ ਕੀ ਕਿਹਾ ਜਾ ਰਿਹਾ ਤੁਹਾਨੂੰ?
ਜੇਲਰ ਵੱਲੋਂ ਕਿਹਾ ਜਾ ਰਿਹਾ ਛੱਬੀ ਜਨਵਰੀ ਇਹ ਬਹੁਤ ਸਖਤੀ ਆ, ਕਿਤੇ ਰਾਕਟ ਲਾਂਚਰ ਨਾਲ ਹਮਲੇ ਨਾ ਹੋਣ ਜੇਲ੍ਹ ਤੇ। ਅਸੀਂ ਆਤੰਕਵਾਦੀ ਹੈਗੇ ਆ? ਅਸੀਂ ਪੰਜਾਬ ਦੇ ਨੁਮਾਇੰਦੇ ਆ, ਇੱਕ ਸੰਗਠਨ ਦੇ ਨੁਮਾਇੰਦੇ ਆ, ਲੇਕਿਨ ਇਹਨਾਂ ਦਾ ਰਵੱਈਆ ਜਿਹੜਾ ਹੈਗਾ ਬਹੁਤ ਮਾੜਾ ਹੈ। ਅੱਜ ਨਾ ਮੈਂ ਇੱਥੇ ਧਰਨੇ ਤੇ ਬੈਠਾ, ਜੇ ਇਹਨੇ ਰਵੱਈਆ ਠੀਕ ਨਹੀਂ ਕੀਤਾ, ਨੈਸ਼ਨਲ ਹਾਈਵੇ ਰੋਕੂੰਗਾ, ਇਹਦਾ ਕੱਢ ਜਲੂਸ ਦਿਆਂਗਾ ਜਿਹੜਾ ਕਿਸੇ ਨੇ ਨਹੀਂ ਕੱਢਿਆ ਹੋਏਗਾ।
ਦੀ ਅਧਿਅਕਸ਼ਤਾ ਵਿੱਚ ਅਸੀਂ ਇੱਕ ਇੱਥੇ ਧਰਨਾ ਦਿੱਤਾ ਜੇਲ੍ਹ ਦੇ ਬਾਹਰ, ਜਿਹਦੇ ਵਿੱਚ ਜੇਲਰ ਦਾ ਜਿਹੜਾ ਰਵੱਈਆ ਹੈ, ਉਹ ਬੜਾ ਪਕਸ਼ ਮ- ਪੂਰਨ ਹੈ, ਮਤਲਬ ਕਿ ਉਹ ਸਾਡਾ ਪਕਸ਼ ਨਹੀਂ ਲੈ ਰਿਹਾ, ਠੀਕ ਹੈ ਨਾ ਜੀ? ਜਿਹੜੇ ਸਾਡੇ ਦੋ ਸੱਜਣ ਮਤਲਬ ਕਿ ਅੰਡਰ ਜੁਡੀਸ਼ੀਅਲ ਦੇ ਵਿੱਚ ਰਿਮਾਂਡ ਦੇ ਵਿੱਚ ਹੈਗੇ ਨੇ, ਤੇ ਉਹਨੂੰ ਤੇ ਸਰਕਾਰ ਵੀ ਨਹੀਂ ਰੋਕ ਸਕਦੀ ਸਾਨੂੰ ਮਿਲਣ ਲਈ, ਕਿਉਂਕਿ ਜੱਜ ਵੀ ਕਹਿੰਦਾ ਹੈ ਕਿ ਉਹਨੂੰ ਮਿਲੋ ਜਾ ਕੇ, ਠੀਕ ਹੈ ਨਾ? ਪਰ ਇਹ ਕਿਉਂ ਨਹੀਂ ਮਿਲਣ ਦੇ ਰਹੇ? ਕੀ ਉਹ ਇਹ ਇਹ ਖੁਦ ਹੀ ਜੱਜ ਬਣ ਗਏ?
ਉਹ ਆਤੰਕਵਾਦੀ ਅੰਦਰ ਦਿੱਤੇ ਦੇ ਆ।
ਇਹਨਾਂ ਨੇ ਖੁਦ ਹੀ ਸਾਰੇ ਫੈਸਲੇ ਕਰ ਲਏ। ਹਜੇ ਉਹ ਬੰਦਾ ਅੰਡਰ ਟਰਾਇਲ ਹੈਗਾ ਆ। ਅੰਡਰ ਟਰਾਇਲ ਬੰਦੇ ਨੂੰ ਹਰ ਤਰ੍ਹਾਂ ਦੀ ਆਜ਼ਾਦੀ ਹੈਗੀ, ਲੋਕਤੰਤਰ ਦੇ ਵਿੱਚ ਜੀ ਰਹੇ ਹਾਂ ਅਸੀਂ, ਪਰ ਉਸ ਬੰਦੇ ਉੱਤੇ ਇੰਨਾ ਅੰਕੁਸ਼ ਲਗਾਤਾ ਕਿ ਉਹਨੂੰ ਕੋਈ ਮਿਲ ਨਹੀਂ ਸਕਦਾ। ਕੀ ਉਹ ਅੱਤਵਾਦੀ ਨੇ ਜਾਂ ਅਸੀਂ ਅੱਤਵਾਦੀ ਹਾਂ? ਸਿਰਫ ਹਿੰਦੂਆਂ ਨਾਲ ਵਿਤਕਰਾ ਕਿਉਂ? ਇਹੀ ਇਹੀ ਮੰਗ ਲੈਣਾ ਲੈ ਕੇ ਆਏ ਆ ਕਿ ਹਿੰਦੂਆਂ ਨਾਲ ਵਿਤਕਰਾ ਕਿਉਂ? ਆਹੀ ਪੁੱਛਿਆ, ਸਾਡੇ ਪ੍ਰਧਾਨ ਜੀ ਨੇ ਪੁੱਛਿਆ, ਉਹ ਕਹਿੰਦੇ ਡੀਜੀਪੀ ਸਾਹਿਬ ਦਾ ਫੋਨ ਕਰਾਓ ਤੇ ਜਾਂ ਫਿਰ ਆਈਜੀ ਸਾਹਿਬ ਦਾ ਫੋਨ ਕਰਾਓ। ਇਹ ਕੋਈ ਗੱਲ ਨਹੀਂ ਬਣਦੀ ਹੈ ਵੀ।
ਤੇ ਤੂੰ ਕੋ- ਕੀ ਲੈਣ ਬੈਠਾ ਇੱਥੇ ਤੂੰ ਤੂੰ
ਇੰਨੇ ਉੱਚੇ ਅਹੁਦੇ ਤੇ ਬਹਿ ਕੇ ਇੰਨੀ ਛੋਟੀ ਔਰ ਇੰਨੀ ਘਟੀਆ ਔਰ ਇੰਨੀ ਹਲਕੀ ਗੱਲ ਕਰਨਾ, ਇਹ ਸ਼ੋਭਾ ਨਹੀਂ ਦਿੰਦਾ ਇੱਕ ਜੇਲ੍ਹ ਸੁਪਰਡੈਂਟ ਨੂੰ। ਪਰ ਅਸੀਂ ਮੰਗ ਕਰਦੇ ਸਰਕਾਰ ਅੱਗੇ ਕਿ ਇਹਦੀ ਨਿਸ਼ਪਕਸ਼ ਜਾਂਚ ਕੀਤੀ ਜਾਏ।
ਐਸੇ ਜੇਲ੍ਹਾਂ ਨੂੰ
ਜੇ ਨਹੀਂ ਤਾਂ ਅਸੀਂ ਹਾਈਵੇ ਰੋਕ ਕੇ ਧਰਨਾ ਦੇਵਾਂਗੇ ਔਰ ਪੂਰਾ ਜਲੂਸ ਕੱਢਾਂਗੇ ਇਹਨਾਂ ਦਾ। ਜੈ ਹਿੰਦ।